ਬੇਟਾ ਅੱਜ 12ਵੀਂ ਦੀ ਮਾਦਾ ਰਿਜ਼ਲਟ ਆਇਆ ਹੈ ਕਿਹੜੀ ਪੋਜੀਸ਼ਨ ਆਈ ਹੈ ਔਰ ਕੀ ਹੈ 51ਵਾਂ ਪੋਜੀਸ਼ਨ ਆਈ ਹੈਗੇ 51 ਰੈਂਕ ਆਇਆ ਹੈਗਾ ਮੇਰਾ ਕਿੰਨੇ ਨੰਬਰ ਲਏ ਆ 493 ਨੰਬਰ 150 ਵਿੱਚ ਕੀ ਪੁੱਛਿਆ ਹੋਏ ਨਾਮ ਆ ਬੇਟਾ ਹਾਂਜੀ ਸਰ ਕੀ ਉਹ ਇਹਨਾਂ ਅੱਗੇ ਬਣਾਈ ਹੈ ਫਿਊਚਰ ਦੇ ਟੀਚਰਾਂ ਤੇ ਟੀਚਿੰਗ profession 3 ਟਾਈਮ ਅੱਜ ਸਕੂਲ ਆਏ ਜਦੋਂ ਪਿਛਲਾ ਵੱਲੋਂ ਸਨਮਾਨ ਕੀਤਾ ਗਿਆ ਕਿਦਾਂ ਲੱਗਿਆ? ਬਹੁਤ ਵਧੀਆ ਲੱਗਦਾ ਹੈ ਬਹੁਤ ਖੇਮਦੂਦ ਪਹਿਲਾਂ ਵੀ ਆਉਂਦੇ ਸੀ ਤੇ ਅੱਜ ਆਉਣ ਚ ਕਿੰਨਾ ਫਰਕ ਲੱਗਾ? ਬਹੁਤ ਚੰਗਾ ਬਹੁਤ ਫਰਕ ਲੱਗਾ ਕਿੰਨਾ? ਬਹੁਤ ਖੁਸ਼ੀ ਹੋਈ ਜਾਂਦੀ ਹੈ ਤریہ ਹਮਕੋ ਤੋਰੇ ਤੋਂ ਜਾਦੇ ਖੁਸ਼ ਲੱਗਦੇ ਕੋਟ ਕੋਟ 2 ਹਾਰਟੀਕਲਚਰ ਦੀ ਵਿਦਿਆਰਥਣ ਸੀ ਇਹਦੇ ਜੀ 500 ਵਿੱਚੋਂ 493 ਨੰਬਰ ਆਏ ਨੇ ਤੇ ਇਹ ਸਟੇਟ ਵਿੱਚੋਂ 59ਵੇਂ ਰੈਂਕ ਤੇ ਰਹੀ ਹੈ ਬਹੁਤ ਹੀ ਪਿਆਰਾ ਤੇ ਬਹੁਤ ਹੀ ਇੰਟੈਲੀਜੈਂਟ ਬੱਚਾ ਹੈ ਮੇਰੀ ਕਲਾਸ ਦਾ ਜੀ ਇਹਦਾ ਅੱਗੇ ਜੋ ਪਲਾਨ ਹੈਗਾ ਕਿ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਆਪਣੇ ਮੈਮ ਦੇ ਚਿੰਤਾ ਹੀ ਚੱਲਣਾ ਜੀ ਜੋ ਕੁਝ ਮੇਰੇ ਮੈਮ ਕਹਿਣਗੇ ਉਵੇਂ ਹੀ ਕਰਨਾ ਹੈ ਤੇ ਅਕੋਰਡਿੰਗ ਟੂ ਮੀ ਜੋਏ ਦਾ ਇੰਟਰਸਟ ਸੀ ਉਹਦੇ ਅਕੋਰਡਿੰਗਲੀ ਮੈਂ ਦੱਸ ਰਹੀ ਹਾਂ ਕਿ ਸ਼ਿਲਪਾ ਸੀਓ ਟੀਚਿੰਗ profession ਬਟ ਯੋਕੇ ਟੀਚਰ ਬੰਨਣਾ ਚਾਹਦੀ ਹੈ ਇਸੇ profession 'ਚ ਜਾ ਕੇ ਇਹ ਮਾਰ ਕੇ ਮਾਰਨਾ ਚਾਹਦੀ ਹੈ ਅੱਗੇ ਕਹਿੰਦੀ ਹੈ ਕਿ ਜੋ ਮੈਂ ਆਪਦੇ ਮੈਮ ਤੋਂ ਸਿੱਖਿਆ ਉਹ ਮੈਂ ਅੱਗੇ ਬੱਚਿਆਂ ਨੂੰ ਸਿਖਾਉਣਾ ਹੈ ਜੀ ਐਂਡ ਦਿਸ ਇਜ਼ ਤੁਹਾਡਾ ਕਿੰਨਾ ਦਾ ਰੋਲ ਰਹਿਣ ਵਾਲਾ ਹੈ ਅੱਗੇ ਲਾਈਫ 'ਚ ਅ ਜਿੱਥੋਂ ਤੱਕ ਹੋ ਸਕੇਗਾ ਜੀ ਜਦੋਂ ਜਦੋਂ ਇਹਨੂੰ ਮੇਰਾ ਸਾਥ ਚਾਹੀਦਾ ਹੋਏਗਾ ਮੇਰੀ ਗਾਈਡੈਂਸ ਚਾਹੀਦੀ ਹੋਏਗੀ ਮੈਂ ਹਮੇਸ਼ਾ ਇਹਦੇ ਨਾਲ ਰਵਾਂਗੀ ਇਹਨੂੰ ਹਰ ਤਰ੍ਹਾਂ ਹੈਲਪ ਕਰਾਂਗੀ ਜੀ ਹਰ ਤਰ੍ਹਾਂ ਸਪੋਰਟ ਕਰਾਂਗੀ ਕਲਾਸ ਦੇ ਵਿੱਚ ਕਿੰਨਾ ਵਚਲਦੇ ਤੁਹਾਡੇ ਨਾਲ ਬਹੁਤ ਹੀ ਪਿਆਰਾ ਬੱਚਾ ਸੀ ਬਹੁਤ ਹੀ obedient intelligent ਤੇ ਹਰ ਇੱਕ ਨਾਲ ਪਿਆਰ ਨਾਲ ਇੱਜ਼ਤ ਨਾਲ ਗੱਲ ਕਰਨ ਵਾਲਾ ਆਪਣੀ ਟੀਚਰਸ ਨੂੰ ਪੂਰੀ ਰਿਸਪੈਕਟ ਦਿੰਦੀ ਸੀ ਆਪਣੇ ਕਲਾਸ ਫੈਲੋਜ਼ ਨਾਲ ਪ੍ਰੋਪਰਲੀ ਬਿਹੇਵ ਕਰਦੀ ਸੀ ਬੜਾ ਪਿਆਰਾ ਬੱਚਾ ਤੁਹਾਨੂੰ ਪਤਾ ਲੱਗੇ ਤੁਹਾਡੇ ਸਕੂਲ ਦੀ ਤੁਹਾਡੀ ਕਲਾਸ ਦੀ ਬੱਚੀ ਨੇ 493 ਅੰਕ ਲਏ ਨੇ 500 ਦੇ ਵਿੱਚੋਂ ਤਾਂ ਉਦੋਂ ਤੁਹਾਨੂੰ ਕਿਦਾਂ ਲੱਗਿਆ ਫ੍ਰੈਂਕਲੀ ਸਪੀਕਿੰਗ ਜੀ ਆਈ ਵਾਸ ਡੈਡ ਸ਼ੋਰ ਮੈਨੂੰ ਇਸ ਬੱਚੇ ਤੇ ਪੂਰਾ ਇਤਬਾਰ ਸੀ ਕਿ ਬੱਚਾ ਮੈਰਿਟ ਵਿੱਚ ਆਏਗਾ ਪਰ ਜਦੋਂ ਮੈਨੂੰ ਪਤਾ ਲੱਗਿਆ ਆਲਦੋ ਮੈਨੂੰ ਕਨਫਰਮਡ ਸੀ ਇਸ ਗੱਲ ਦਾ ਪਰ ਫਿਰ ਵੀ ਇੱਕ ਵੱਖਰੀ ਜੀ ਖੁਸ਼ੀ ਸੀ ਕਿਉਂਕਿ ਇਹਦੇ ਵਿੱਚ ਸਾਰੇ ਟੀਚਰਸ ਦੀ ਮਿਹਨਤ ਇਨਵੋਲਵ ਹੁੰਦੀ ਹੈ ਤੇ ਸਾਰੇ ਟੀਚਰਸ ਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ ਜੀ ਉਹ ਸਾਡੇ ਪ੍ਰਿੰਸੀਪਲ ਸਰ ਦਾ ਆਫਕੋਰਸ ਇਸ ਬੱਚਾ ਦੀ ਬੱਚੇ ਦੀ ਮਿਹਨਤ ਦਾ ਤੇ ਬਾਕੀ ਸਮੂਥ ਸਟਾਫ ਮੈਂਬਰਸ ਦਾ ਡੀਓ ਸਰ ਨੂੰ ਤਾਂ ਅਸੀਂ ਕ੍ਰੈਡਿਟ ਦੇਵਾਂਗੇ ਜੀ ਸਭ ਤੋਂ ਪਹਿਲਾਂ ਕ੍ਰੈਡਿਟ ਤਾਂ ਡੀਓ ਸਰ ਨੂੰ ਹੀ ਦੇਵਾਂਗੇ ਅਸੀਂ ਤੁਹਾਡੇ ਜਿਹੜੇ ਇਸ ਟੀਚਿੰਗ ਲਾਈਫ ਦਾ ਕਿੰਨਾ ਬਚਾਇਆ ਮੈਸਟਰ ਆ ਫ੍ਰੈਂਕਲੀ ਸਪੀਕਿੰਗ ਪਹਿਲਾ ਬੱਚਾ ਹੀ ਹੈ ਜੀ ਬਹੁਤ ਹੀ ਮਾਣ ਮਹਿਸੂਸ ਕਰਾਇਆ ਇਸ ਬੱਚੇ ਨੇ ਇਹ ਵੋਕੇਸ਼ਨਲ ਬਾਗਬਾਨੀ ਦਾ ਬੱਚਾ ਹੈ ਜੀ ਇਹੋ ਜੀ ਸੋ ਕਿੰਨੇ ਸਾਲਾਂ ਤੋਂ ਤੁਸੀਂ ਇਸ profession ਆ ਮੈਂ 11 ਸਾਲ ਤੋਂ ਤਕਰੀਬਨ ਇਸ profession ਵਿੱਚ ਹੈਗੀ ਆ ਤੇ ਇਸ ਬੱਚੇ ਨੇ ਪਹਿਲਾ ਬੱਚਾ ਹੈ ਮੇਰੇ ਮੇਰੀ ਕਲਾਸ ਦਾ ਜਿਹੜਾ ਮੇਰੇ ਵਿੱਚ ਆਇਆ ਤੇ ਆਮ ਰੀਲੀ ਫੀਲਿੰਗ ਵੈਰੀ ਪ੍ਰਾਊਡ ਆ ਬੜੇ ਮਾਣ ਵਾਲੀ ਗੱਲ ਹੈ ਪੰਜਾਬ ਦੇ ਵਿੱਚ ਸਾਡੇ ਓਵਰ ਆਲ ਰਿਜ਼ਲਟ ਜਿਹੜਾ ਆ ਉਹ 13ਵੇਂ ਨੰਬਰ ਤੇ ਆ ਪਲੱਸ 2 ਦਾ ਰਿਜ਼ਲਟ ਸਾਡਾ ਡਿਸਟਿੰਕਸ਼ਨ ਦੇ ਤਰ੍ਹਾਂ ਦੀ ਸਾਡੇ ਕੋਲੇ ਉਹਦੇ ਚੋਂ ਵੀ ਬਲਵੀਰ ਸਕੂਲ ਨੇ ਸਾਡਾ ਨਾਂ ਜਿਹੜਾ ਬਹੁਤ ਰੌਸ਼ਨ ਕੀਤਾ ਪ੍ਰਿੰਸੀਪਲ ਸਾਡੇ ਟੋਕਣੇ ਭਵਿੰਦਰ ਜੀ ਉਹ ਸਾਰਾ ਸਟਾਫ ਵੀ ਤੁਸੀਂ ਵੇਖਿਆ ਜੁੜਿਆ ਹੋਇਆ ਸਾਡੇ ਨਾਲ ਉਹ ਸਾਰੇ ਸਟਾਫ ਦੀ ਮਿਹਨਤ ਸਦਕਾ ਸਾਡਾ ਇੱਕ ਬੱਚਾ ਮੈਰਿਟ ਕੀਤਾ ਇਹ ਲੈ ਕੇ ਬੱਚਾ ਸੀਤਾ ਸੀਆ ਸੀਆ ਤੋਂ ਇਸ ਦੇ ਨਾਲ ਸਾਨੂੰ ਮੈਨੂੰ ਹੋਰ ਵੀ ਖੁਸ਼ੀ ਹੈ ਕਿ ਅੱਤੂ ਦੇ ਵਿੱਚ ਵੀ ਸਾਡੇ ਕਾਫੀ ਬੱਚੇ ਜਿਹੜੇ ਨੇ ਉਹ ਮੈਰਿਟ ਚ ਆਏ ਨੇ ਸਰਕਾਰੀ ਸਕੂਲਾਂ ਦੇ ਚਾਰਿਓਂ ਪੰਜੋਂ ਦੀ ਜਗ੍ਹਾ ਜਿਆਦਾ ਬੱਚੇ ਨੇ ਇਸ ਤੋਂ ਵੀ ਜ਼ਿਆਦਾ ਓਵਰਆਲ ਸਾਡੇ ਕੋਲ 7 ਬੱਚੇ ਆਏ ਨੇ 7 ਦੇ 7 ਲੜਕੀਆਂ ਨੇ ਨਾਰੀ ਸ਼ਕਤੀ ਦਾ ਪ੍ਰਦਰਸ਼ਨ ਹੋਇਆ ਸਾਡੇ ਕੋਲ ਸਤਿ ਸ੍ਰੀ ਅਕਾਲ ਸਾਡੇ ਕੋਲ ਖੜੀ ਹੈ ਤੇ ਪ੍ਰਾਊਡ ਮਹਿਸੂਸ ਹੁੰਦਾ ਵੀ ਜਿਲ੍ਹੇ ਦੇ ਵਿੱਚ ਸੱਤ ਬੱਚੇ ਔਰ ਪ੍ਰਾਈਵੇਟ ਸਕੂਲ ਚੋਂ ਕਿ ਸਰਕਾਰੀ ਸਕੂਲ ਚੋਂ ਵਧੀਆ ਲੱਗ ਰਿਹਾ ਮੈਨੂੰ ਇਹ ਮਹਿਸੂਸ ਮਾਨ ਮਹਿਸੂਸ ਹੋ ਰਿਹਾ ਆਪਣੇ ਟੀਮ ਦੇ ਪੂਰੀ ਪੂਰੀ ਟੀਮ ਤੋਂ ਇੱਕ ਵੰਦਾ ਦੀ ਟੀਮ ਤੇ ਇਹਨਾਂ ਦੀ ਮਿਹਨਤ ਨੇ ਜਿਹੜਾ ਰਿਜ਼ਲਟ ਵੀ ਜਿਹੜਾ ਬਹੁਤ ਅੱਛਾ ਲੰਦਾ ਔਰ ਕੱਲ ਜਦੋਂ ਸਾਰੇ ਜਿਲ੍ਹੇ ਦਾ ਰਿਜ਼ਲਟ ਆਏਗਾ ਤਾਂ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਐਵਰੇਜ ਹੋ 95 ਤੋਂ ਉੱਪਰ ਹੋਏਗੀ ਓਵਰ ਆਲ ਸਕੂਲਾਂ ਦੀ ਤੇ ਉਹ ਫਿਰ ਵਧਾਈ ਅਸੀਂ ਅਗਲੀ ਵਾਰੀ ਸਾਰੇ ਪ੍ਰਿੰਸੀਪਲ ਨੂੰ ਜਾਵਾਂਗੇ ਫਿਲਹਾਲ ਦੀ ਕੜੀ ਸਾਰਾ ਸਟਾਫ ਜਨ ਕਰਦਾ ਇਹ ਮੂਮੈਂਟ ਇਸ ਦਾ ਸਟਾਫ ਦਾ ਮੈਂ ਨਾਲ ਸਾਰਿਆਂ ਨੂੰ ਵਧਾਈ ਦੇਣਾ ਅਦੇ ਲੋਕ ਧਿਆ ਦਿਨੋ ਜਿਲ੍ਹਾ ਸਿੱਖਿਆ ਅਧਿਪਤ ਅੰਮ੍ਰਿਤਪੁਰਾ ਨਾ ਬੀਡੀਓ ਸਾਹਿਬ ਤੇ ਗੁਰੂ ਜੀ ਆਏ ਨੇ ਸਤਗੁਰ ਤੋ ਅਸੀਂ ਕ라우ਡ ਫੀਲ ਕਰਦੇ ਆ ਅੱਜ ਬੱਚੇ ਨੂੰ ਵਧਾਈ ਦੇਣ ਵਾਸਤੇ ਰੁਕੇ ਹੋਏ ਤੇ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈ ਜੀ ਮੇਰੇ ਵੱਲੋਂ ਤੇ ਨਾਲ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਜਿਨ੍ਹਾਂ ਨੇ ਮੌਕਾ ਦਿੱਤਾ ਤੁਸੀਂ ਬੱਚਾ ਜਿਹੜਾ ਉਹ ਫਰੀਦਕੋਟ ਦਾ ਨਾਮ ਰੋਸ਼ਨ ਕਰ ਰਿਹਾ ਬਾਪ ਫਰੀਦੀ ਧਰਤੀ ਦੇ ਖੜੋ ਕੇ ਸਰਸਤੀ ਸਾਡੇ ਕੋਲ ਪ੍ਰਗਟ ਹੋਈ ਆ ਅੱਜ ਅੱਥੇ ਮੁਗਾਈਆਂ ਰੱਖੀ ਹੈ ਜੀ ਸਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਵੀ ਆਪਦੇ ਬੱਚੇ ਨੂੰ ਵੱਧ ਤੋਂ ਵੱਧ ਆਪਾਂ ਵੀ ਪੜ੍ਹਾਈਏ ਤੇ ਇਹਨੂੰ ਅੱਗੇ ਲੈ ਕੇ ਆਈਏ ਅਸੀਂ ਇਹਨੂੰ ਇਹੀ ਕਹਿੰਨੀ ਸੀ ਕਿ ਬਸ ਬੇਟਾ ਤੁਸੀਂ ਆਪਦੀ ਪੜ੍ਹਾਈ 'ਵਾਲ ਧਿਆਨ ਦਿਓ ਔਰ ਐਕਚੁਅਲੀ ਕਿਸੇ ਵੱਸੇ ਯਾਨੀ ਕਿ ਟੈਨਸ਼ਨ ਨਹੀਂ ਰੱਖਣੀ ਆਪਾਂ ਸਿਰਫ ਆਉਣ ਜਿਆ ਤੇ ਪੜ੍ਹਾਈ 'ਵਾਲ ਧਿਆਨ ਕੇ ਜੋਰ ਰੱਖਣੀ ਹੈ ਕਿੰਨੇ ਘੰਟੇ ਲਾਉਣੀ ਪੜ੍ਹਾਈ ਤੇ ਪਰ ਇਸ ਵਕਤਿੰਨਾ ਟਾਈਮ ਮਿਲਦਾ ਪੜ੍ਹਦੀ ਮੇਰੀ ਵੀ ਹੈਲਪ ਕਰਦੀ ਸੀ ਮੈਂ ਬਿਮਾਰ ਰਹੀ ਨੀ ਮੇਰੇ ਆਪਰੇਸ਼ਨ ਹੋ ਤਾ ਹੈ ਪਰ ਮੇਰੀ ਪੂਰਾ ਧਿਆਨ ਰੱਖਦੀ ਹੈ ਘਰ ਵਿੱਚ ਵੀ ਧਿਆਨ ਰੱਖਦੀ ਹੈ ਪੜ੍ਹਾਈ ਵਿੱਚ ਮਤਲਬ ਅਰੇ ਕੰਮ 'ਚ ਵਧੀਆ ਬੇਟੀ ਸਾਡੀ ਘਰ ਵਿੱਚ ਸੰਭਾਲਦੀ ਸੀ ਸਾਰੀ ਘਰ ਵਿੱਚ ਸੰਭਾਲਦੀ ਛੋਟੇ ਭੈਣ ਭਰਾ ਉਹਨਾਂ ਨੂੰ ਵੀ ਸੰਭਾਲਦੀ ਸਾਰਾ ਵਧੀਆ ਹੋਰ ਕਿੰਨੇ ਬੱਚੇ ਕੋਲ ਦੋ ਇੱਕ ਬੇਟੀ ਇੱਕ ਬੇਟਾ ਹੋਰ ਛੋਟਾ ਜੇ ਮੈਂ ਅੱਜ ਰਿਜ਼ਲਟ ਦੀ ਗੱਲ ਕਰਾਂ ਪਲੱਸ 2 ਦਾ ਮਾਰਚ 24 ਦਾ ਰਿਜ਼ਲਟ ਆਇਆ ਤਾਂ ਸਾਨੂੰ ਮੈਂ ਕਿਹਾ ਵੀ ਸਾਡੇ ਤਾਂ ਖੁਸ਼ੀ ਦੀ ਸਮਹਾਲੀ ਨਹੀਂ ਜਾਂਦੀ ਵੀ ਇੰਨੀ ਖੁਸ਼ੀ ਹੋਈ ਹੈ ਕਿ ਬਿੱਲੀ ਨੇ ਸਾਡਾ ਸਕੂਲ ਦਾ ਨਾਰੋਸ਼ਨ ਕੀਤਾ ਹੈ। ਅ ਜ਼ਿਲ੍ਹੇ ਦੇ ਵਿੱਚ ਵੀ ਤੇ ਪੰਜਾਬ ਦੇ ਮੈਡ ਦੀ ਰੋਚੀ ਹੈ। ਕਿਉਂਕਿ ਅਸੀਂ ਅਕਸਰ ਜਦੋਂ ਮੈਡ ਦੇ ਵਿੱਚ ਬੱਚਿਆਂ ਵਾਸਤੇ ਮੀਟਿੰਗ ਵਗੈਰਾ ਕਰਦੇ ਸੀ ਤੇ ਇਹਨਾਂ ਬੱਚਿਆਂ ਵਾਸਤੇ ਜਿਹੜੇ ਹੈਗਾ ਜਦੋਂ ਟੀਚਰ ਨਾਲ ਗੱਲ ਕਰਦੇ ਸੀ ਤਾਂ ਹਮੇਸ਼ਾ ਕਹਿੰਦੇ ਸਾਡੇ ਦੋ ਦੋ ਤਿੰਨ ਬੱਚੇ ਇੱਕ ਕਮਰਸ ਦਾ ਬੱਚਾ ਸੀਗਾ ਇੱਕ ਇਹ ਬੱਚਾ ਸੀਗਾ ਵੀ ਮੈਡ ਦੇ ਵਿੱਚ ਆਉਣ ਵਾਸਤੇ ਜਿਹੜੇ ਪੂਰੇ ਤਿਆਰ ਸੀਗੇ ਚਲੋ ਕਿਸੇ ਕਾਰਨ ਦੂਸਰੇ ਬੱਚੇ ਪਿੱਛੇ ਰਹਿ ਗਿਆ ਪਰ ਇਹ ਬੇਟੀ ਨੇ ਬੱਚੀ ਨੇ ਸਾਡਾ ਜਿਹੜਾ ਇਹ ਨਾਮ ਰੋਸ਼ਨ ਕਰਕੇ ਸਾਨੂੰ ਮਾਨ ਸਨਮਾਨ ਦਿੱਤਾ ਜਿੱਥੇ ਇਸ ਸੰਸਥਾ ਨੂੰ ਤਾਂ ਮੈਨੂੰ ਲੱਗਦਾ ਵੀ ਜਦੋਂ ਤਾਂ ਮੈਨੂੰ 40 ਸਾਲ ਹੋ ਗਏ ਐ ਤਾਂ ਅਸੀਂ ਮਿਹਨਤ ਕਰਦੇ ਸੀ ਕਿਉਂਕਿ ਮਿਹਨਤ ਸਾਡੀ ਉਹ ਅੱਜ ਰੰਗ ਲਿਆਈ ਐ ਤਾਂ ਮੈਨੂੰ ਲੱਗਦਾ ਵੀ ਇਹ ਸਕੂਲ ਹੈ ਸ਼ਾਇਦ ਪਹਿਲਾ ਬੱਚਾ ਹੀ ਐ ਜਿਹੜਾ ਪੰਜਾਬ ਦੀ ਮੈਡ ਦੇ ਵਿੱਚ ਆਇਆ ਵੀ ਇਹ ਵੀ ਇੱਕ ਇਤਿਹਾਸ ਹੈ ਦੇ ਨਾਂ ਤੇ ਲਿਖਿਆ ਗਿਆ ਤਾਂ ਅਸੀਂ ਬੱਚਿਆਂ ਨੂੰ ਜਿਹੜਾ ਉਤਸ਼ਾਹਤ ਕਰਨ ਵਾਸਤੇ ਅਸੀਂ ਹਾਊਸ ਆ ਸਾਡੇ ਚਾਰ ਹਾਊਸ ਚੱਲਦੇ ਆ ਤਾਂ ਉਹਨਾਂ ਦੇ ਨਾਲ ਵੀ ਜਿਹੜੇ ਕਿ ਅਸੀਂ ਬੱਚਿਆਂ ਦੇ ਜਿਹੜੇ ਐਕੈਡਮਿਕ ਤੌਰ ਤੇ ਸਪੋਰਟਸ ਕੋਰਟ ਤੇ ਜਿਹੜਾ ਕਲਚਰਕਟਿਵਿਟੀ ਤੌਰ ਤੇ ਜਿਹੜੇ ਬੱਚੇ ਓਵਰ ਆਲ ਵਧੀਆ ਹੁੰਦੇ ਆ ਜਿਹੜੇ ਟੌਪ ਕੀਤਾ ਹੁੰਦਾ ਉਹਨਾਂ ਦੇ ਨਾਂ ਤੇ ਰੱਖਦੇ ਆ ਤਾਂ ਕਿ ਉਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੇ ਹੈਗਾ ਉਹ ਵੀ ਬੱਚੇ ਤਿਆਰ ਹੋਣ ਤਾਂ ਮੈਨੂੰ ਉਮੀਦ ਹੈ ਵੀ ਅਸੀਂ ਜਿਹੜਾ ਹੈ ਕਿ ਅਸੀਂ ਇਹ ਅੱਜ ਨਹੀਂ ਰੱਖੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਹੋਰ ਵੀ ਮੈਡ ਦੇ ਵਿੱਚ ਆ ਕੇ ਇਸ ਸਕੂਲ ਨੂੰ ਇਸ ਸੰਸਥਾ ਨੂੰ ਜ਼ਿਲ੍ਹੇ ਨੂੰ ਹੋਰ ਵੀ ਮਾਨਸਿਕਾ ਦੋਣਗੇ ਕਿਉਂਕਿ ਬੜੀ ਮਾਨਮਤੇ ਸੰਸਥਾ ਹੈਗੀ ਹੈ ਮੇਥੋਂ ਬਹੁਤ ਸਾਰੇ ਬੱਚੇ ਜਿਹੜੇ ਪੜ ਕੇ ਜੱਜ ਵਗੈਰਾ ਵੀ ਬਣੇ ਆ ਹੋਰ ਜਿਹੜੇ ਪੋਸਟਾਂ ਤੇ ਗਏ ਆ ਤਾਂ ਇਹ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਸਾਡੇ ਸਟਾਫ ਵਾਸਤੇ ਸਾਡੇ ਬਾਅਦ ਤੇ ਸਾਡੇ ਜ਼ਿਲ੍ਹੇ ਵਾਸਤੇ ਇਸ ਤਰ੍ਹਾਂ ਦੇ ਜਦੋਂ ਬੱਚੇ ਆਉਂਦੇ ਆ ਤਾਂ ਉਹ ਸੰਸਥਾ ਦੀ ਸੰਸਥਾ ਦੇ ਨਾਲ-ਨਾਲ ਜਿਹੜੇ ਹੈਗੇ ਆ ਵੀ ਜ਼ਿਲ੍ਹੇ ਦਾ ਮਾਣ ਸਨਮਾਨ ਵਧਾਉਦੇ ਆ ਸਾਡਾ ਸੰਵਾਦੀ ਬੜੀ ਖੁਸ਼ੀ ਹੋਈ ਤੇ ਮੈਂ ਜਿਹੜੇ ਅੱਗੇ ਸૌ ਤੋਂ ਪਹਿਲਾਂ ਸਾਡੇ ਪੇਰੈਂਟਸ ਹੈ ਬੱਚਿਆਂ ਦੇ ਖੜੇ ਆ ਪਾਦ ਸਾਹ ਖੜੇ ਆ ਇਹਨਾਂ ਨੂੰ ਮੁਬਾਰਕਬਾਦ ਦਿਨਾ ਕਿ ਇਹਨਾਂ ਦੇ ਬੱਚੇ ਆਜੋ ਭਾਈ ਤੁਸੀਂ ਆਜੋ ਇਨਨ ਮੁਹਾਰਕ ਵਾਸਤੇ ਦਿਨਾਂ ਭੈਂਦੀ ਖੜੇ ਆ ਵੀ ਇਹਨਾਂ ਨੇ ਜਿਹੜੇ ਆ ਇਹ ਬੱਚੇ ਨੂੰ ਪਤਾ ਨਹੀਂ ਕੀ ਕੁਸ਼ ਮਿਹਨਤ ਵਾਸਤੇ ਦਿੱਤਾ ਹੋਣਾ ਜਦੋਂ ਅਸੀਂ ਟੀਚਰ ਚੋਂ ਦਿੰਦੇ ਹੀ ਨਹੀਂਦੇ ਪੇਰੈਂਟਸ ਬਹੁਤ ਵੱਡਾ ਯੋਗਦਾਨ ਹੁੰਦਾ ਤੇ ਬੱਚਾ ਬੜਾ ਸincere ਬੱਚਾ ਹੈਗਾ ਸਿਆਣਾ ਬੱਚਾ ਹੈਗਾ ਤੇ ਇਹਦੇ ਚੰਗੇ ਭਵਿੱਖ ਵਾਸਤੇ ਅਸੀਂ ਸਾਰੇ ਕੰਮ ਆ ਚੱਲਦੇ ਆ ਕਿਉਂ ਨਾ ਇਹਦਾ ਭਵਿੱਖ ਜਿਹੜਾ ਹੋਰ ਵੀ ਵਧੀਆ ਹੋਵੇ ਤੇ ਇਹ ਆਪਣੇ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਜਿੱਥੇ ਵੀ ਇਹਦੀ ਇੱਛਾ ਹੈਗੀ ਹੈ ਉਹ ਤੇ ਕਰਵਾਦੇ ਨੇ ਉਹ ਰੱਖਦੇ ਵਿੱਚ ਆਸ ਕਰ ਸਕਦੇ ਕਿ ਇਹਦੇ ਨਾਲ ਵੀ ਹਾਊਸ ਬਣੂਗਾ ਸਕੂਲ ਸਾਡੀ ਸ਼ੋਰ ਬਿਲਕੁਲ ਜੀ ਪਰ ਕੋਈ ਸ਼ੁਰੂ ਕਿਉਂਕਿ ਸਾਡਾ ਮੈਂ ਅੱਜ ਦੀ ਸੋਚਦਾ ਹੁੰਦਾ ਸੀ ਕਿਉਂਕਿ ਅਸੀਂ ਜਿਹੜੇ ਮੈਡ ਦੀ ਵਾਰੀ ਆ ਹੋਸ ਦੀ ਤਾਂ ਅਸੀਂ ਅੱਜ ਜਦੋਂ ਸਾਡਾ ਹੌਸ ਖਤਮ ਹੋਇਆ ਸੀ ਤਾਂ ਉਦੋਂ ਕਹਿ ਰਹੇ ਸੀਗੇ ਵੀ ਤੁਹਾਡੇ ਵਾਸਤੇ ਇੱਕ ਨਵੀਂ ਨੀ ਜਿਹੜੀ ਹੈਗੀ ਰੱਖ ਕੇ ਗਏ ਤਾਂ ਤੁਸੀਂ ਅੱਗੇ ਕੀ ਕਰੋਗੇ ਤੇ ਇਹਨਾਂ ਨੇ ਜਿਹੜਾ ਹੈਗਾ ਆਪਣੇ ਕਲਾਸ ਦਾ ਜਿਹੜਾ ਬੱਚਾ ਮੈਡ ਦੇ ਵਿੱਚ ਆਉਣ ਕਰਕੇ ਇਹਨਾਂ ਦਾ ਹੋਰ ਵੀ ਉਮੀਦ ਪੱਥਰ ਰੱਖਿਆ ਗਿਆ ਵੇਨਾਂ ਨੇ ਇੱਕ ਚੰਗੀ ਸ਼ੁਰੂਆਤ ਜਿਹੜੇ ਹੈਗੇ ਮੈਂ ਮੈਡਮ ਨੂੰ ਵਧਾਵਾ ਦੇਣਾ ਕਿਉਂਕਿ ਮੈਡਮ ਆਪ ਬਹੁਤ ਸincere ਰਹੇਗੇ ਹਰ ਇੱਕ ਅਨੁਸ਼ਾਸਨ ਦੇ ਪ੍ਰਤੀ ਬੱਚਾਂ ਦੀ ਪੜਾਈ ਪ੍ਰਤੀ ਬਹੁਤ ਡੈਡੀਕੇਟਡ ਨੇ ਸਾਰੇ ਸਾਰਾ ਸਟਾਫ ਖੜਾ ਸਮੂਹ ਬੜੇ ਮਾਣ ਮਹਿਸੂਸ ਹੋ ਰਿਹਾ ਸਾਰੇ ਸਟਾਫ ਨੂੰ ਤੇ ਅਪੀਅਰੈਂਸ ਨੂੰ ਵੀ ਕਿਉਂਕਿ ਬੱਚਾਂ ਦਾ ਜਦੋਂ ਇਸ ਤਰ੍ਹਾਂ ਦਾ ਹੁੰਦਾ ਹੈ ਦਾ ਇੱਕ ਸਾਰੇ ਬੱਚਾਂ ਵਾਸਤੇ ਜਿਹੜੇ ਹੈਗਾ ਇੱਕ ਚਾਨਣ ਦਾ ਰਾਲ ਬਣ ਕੇ ਉਹ ਵੀ ਸਾਡੇ ਬੱਚਾਂ ਨੂੰ ਮੈਟ ਵਾਸਤੇ ਚੱਲ ਕਰੂਗਾ। ਉਹ ਬੱਚੇ ਬਹੁਤ-ਬਹੁਤ ਮੁਬਾਰਕਾਂ। ਥੈਂਕ ਯੂ। ਗੋਡ ਬlesਸ ਯੂ। ਆਫ ਦਾ ਬੈਸਟ। ਰਫੀਵ ਰੱਖੀਏ ਕਰੂੰ। ਪੰਨੋ ਗਰਮਾਤੋਂ ਹੁਸ਼ਜਾਦੀ ਕਲਾ ਵਿੱਚ।